ਹਾਂਜੀ ਆਂਟੀ ਜੀ, ਕੀ ਨਾਮ ਕਰ ਲਿਆ?
ਚਲੋ।
ਇੱਕ ਮਿੰਟ ਜੀ, ਆਂਟੀ ਜੀ, ਕੀ ਨਾਮ ਹੈ?
ਸੁਖਵਿੰਦਰ ਨਾਂ ਜੀ ਸਾਡਾ।
ਆਂਟੀ ਜੀ, ਕੀ ਮਾਮਲਾ ਹੈ ਜਿਹੜਾ ਅੱਜ ਰੇਲਵੇ ਅਧਿਕਾਰੀ ਇੱਥੇ ਪਹੁੰਚੇ ਸੀਗੇ, ਕੋਈ ਕੰਧ ਕਰਨੀ ਹੈ?
ਹਾਂਜੀ, ਕੋਈ ਕੰਧ ਕਰਨੀ ਹੈ ਕਹਿ ਕੇ ਗਏ। ਸਾਨੂੰ ਕੋਈ ਪਹਿਲਾਂ ਨੋਟਿਸ ਨਹੀਂ ਆਇਆ, ਕੋਈ ਕੁਛ ਨਹੀਂ ਆਇਆ। ਤੁਰਤ ਆ ਕੇ ਕਹਿੰਦੇ ਤੁਸੀਂ ਆਪਣਾ ਸਮਾਨ ਚੱਕ ਲਓ ਵੀ ਤੁਹਾਡੇ ਗੇਟ ਬੰਦ ਹੋ ਜਾਣਗੇ। ਹੁਣ ਸਾਡੇ ਗੇਟ ਬੰਦ ਹੋ ਗਏ ਤਾਂ ਅਸੀਂ ਜਾਵਾਂਗੇ ਕਿੱਥੇ? ਸਾਡਾ ਨਿਕਲਣਾ ਵੜਨਾ ਵੀ, ਅਸੀਂ 3 ਦਿਨ ਹੋ ਗਏ ਅਸੀਂ ਰੋਟੀ ਨਹੀਂ ਖਾਧੀ, ਟੈਨਸ਼ਨ ਨਾਲ ਕੰਮ ਤੇ ਜਾਂਦੇ ਹਾਂ, ਵਾਪਸ ਆ ਜਾਂਦੇ ਹਾਂ। ਮਗਰੋਂ ਜਵਾਕ ਫੋਨ ਕਰ ਦਿੰਦੇ ਆ ਕਿ ਰੇਲਵੇ ਵਾਲੇ ਆਪਦਾ ਸਮਾਨ ਚੱਕ ਲਓ ਸਮਾਨ। ਸਾਡੇ ਹੁਣ ਜਿੱਦੀ ਘਰ ਆ ਜਾਂ ਤਾਂ ਰੇਲਵੇ ਵਾਲੇ ਉਦੋਂ ਪਹਿਲਾਂ ਸਾਨੂੰ ਕਹਿੰਦੇ ਵੀ ਘਰ ਤੁਸੀਂ ਪਿੱਛੇ ਕਰਕੇ ਪਾਓ। ਤਿੰਨ ਪੀੜ੍ਹੀਆਂ ਚੱਲਦੀਆਂ ਆਉਂਦੀਆਂ ਸਾਡੀਆਂ, ਤਿੰਨ ਪੀੜ੍ਹੀਆਂ ਤਾਂ ਹੁਣ ਅਸੀਂ ਕਿਵੇਂ ਆਪਣੇ ਘਰ ਪਿੱਛੇ ਕਰ ਦਈਏ? ਅੱਜ ਦੇ ਟਾਈਮ ਤੇ ਰੋਟੀ ਬਣਨੀ ਮੁਸ਼ਕਲ ਆ ਤੇ ਅਸੀਂ ਆਪਣੇ ਘਰ ਕਿਵੇਂ ਤੋੜ ਕੇ ਬਣਾ ਲਾਂਗੇ? ਵੀ ਬੰਦੇ ਨਾ ਸਾਡੇ ਤੋਂ ਲਿੱਤੇ ਜਾਣ ਹੋਰ ਕਿੱਥੇ, ਕਿਉਂਕਿ ਅਸੀਂ ਦਿਹਾੜੀ ਮਜ਼ਦੂਰੀ ਮਿਹਨਤ ਕਰਨ ਵਾਲੇ ਆ। ਨਾ ਸਾਡੇ ਘਰ ਅੱਜ ਦੇ ਟਾਈਮ ਸਾਡੀ ਕੌਲੀ ਵੀ ਸਾਡੇ ਤੋਂ ਬਣਾਉਣੀ ਮੁਸ਼ਕਲ ਹੈਗੀ ਆ ਸਾਨੂੰ, ਇਹੋ ਜਿਹਾ ਸਾਡਾ ਬੁਰਾ ਹਾਲ ਆ। ਤੇ ਸਾਡੇ ਗੇਟ ਬੰਦ ਹੋ ਗਏ ਤਾਂ ਫਿਰ ਅਸੀਂ ਜਾਵਾਂਗੇ ਕਿੱਥੇ?
ਰੇਲਵੇ ਦੇ ਉੱਚ ਅਧਿਕਾਰੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਕੀ ਅਪੀਲ, ਅਸੀਂ ਤਾਂ ਇਹੀ ਕਹਿੰਦੇ ਆ ਵੀ ਤੁਸੀਂ ਕੰਧ ਕੱਢਣੀ ਆ ਕੱਢੋ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਪਰ ਸਾਨੂੰ ਗਲੀ ਦਿੱਤੀ ਜਾਵੇ, ਸਾਨੂੰ ਰਸਤਾ ਦਿੱਤਾ ਜਾਵੇ। ਹੋਰ ਅਸੀਂ ਕੁਝ ਨਹੀਂ ਮੰਗ ਕਰਦੇ, ਬਸ ਅਸੀਂ ਇਹੋ ਮੰਗ ਕਰਦੇ ਹਾਂ।
ਅੱਛਾ, ਸਰੂਪ ਚੰਦ ਸਿੰਗਲਾ ਵੀ ਇੱਥੇ ਪਹੁੰਚੇ ਸੀ?
ਹਾਂਜੀ, ਪਹੁੰਚੇ ਸੀ, ਆਏ ਸੀ। ਉਹ ਕਹਿੰਦੇ ਵੀ ਅਸੀਂ ਉਹਨਾਂ ਤੋਂ ਵੀ ਸਹਾਇਤਾ ਮੰਗੀ ਸੀ, ਉਹ ਕਹਿੰਦੇ ਕੋਈ ਨਹੀਂ ਵੀ ਤੁਹਾਡੀ ਅਸੀਂ ਜ਼ਰੂਰ ਸੁਣਾਈ ਕਰਾਂਗੇ। ਜੇ ਕਰ ਲੈਣਗੇ ਤਾਂ ਵਧੀਆ। ਅਸੀਂ ਵੀ ਕਹਿੰਦੇ ਆ ਵੀ ਸਾਨੂੰ ਰਸਤਾ ਦਿੱਤਾ ਜਾਵੇ। ਸਾਡੀ ਤਾਂ ਹੱਥ ਜੋੜ ਕੇ ਸਰਕਾਰ ਅੱਗੇ ਇਹੀ ਬੇਨਤੀ ਹੈ ਵੀ ਸਾਨੂੰ ਰਸਤਾ ਦਿੱਤਾ ਜਾਵੇ, ਸਾਨੂੰ ਕੁਝ ਨਹੀਂ ਚਾਹੀਦਾ ਹੋਰ ਬਸ।
ਆਜੋ ਆਂਟੀ ਜੀ।
ਬਸ ਹੋਰ ਕੀ।
ਇੱਕ ਮਿੰਟ ਜੀ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਂ ਕਾਲੋ ਹੈ ਕਾਕਾ।
ਅੱਛਾ, ਰੇਲਵੇ ਅਧਿਕਾਰੀ ਤੁਹਾਨੂੰ ਕੋਈ ਹਦਾਇਤ ਕਰਕੇ ਗਏ ਆ ਵੀ ਕੰਧ ਖਿੱਚਣੀ ਹੈ, ਤਾਂ ਕੀ ਕਹਿਣਾ ਚਾਹੋਗੇ?
ਆਹੋ ਆਹੋ, ਕਹਿ ਕੇ ਉਹ ਵੀ ਕੰਧ ਕੱਢਾਂਗੇ। ਹੁਣ ਅਸੀਂ ਗਰੀਬ ਆਦਮੀ ਕਿੱਥੇ ਜਾਵਾਂਗੇ ਫਿਰ? ਸਾਨੂੰ ਇੰਨਾ ਕੁ ਰਾਹ ਦੇ ਦਿਓ ਵੀ ਅਸੀਂ ਲੰਘਣ ਟੱਪਣ ਜੋਗੇ ਹੋ ਜਾਈਏ। ਫਿਰ ਹੁਣ ਅਸੀਂ ਛੱਡ ਕੇ ਵੀ ਨਹੀਂ ਜਾ ਸਕਦੇ ਹਾਂ, ਕਿੱਥੇ ਲੈ ਕੇ ਵੀ ਨਹੀਂ ਜਾ ਸਕਦੇ ਹਾਂ। ਸਾਨੂੰ ਮਿਹਨਤ ਕਰਕੇ ਰੋਟੀ ਖਾਂਦੇ ਹਾਂ। ਇਹ ਬਸ।
ਅੱਛਾ, ਕਿੰਨੇ ਟਾਈਮ ਤੋਂ ਰਹਿ ਰਹੇ ਹੋ ਤੁਸੀਂ ਇੱਥੇ?
ਇਹ ਬਹੁਤ ਸਾਲਾਂ ਤੋਂ, ਬਹੁਤ, ਸਾਡੇ ਸੱਸ ਸਹੁਰੇ ਸੀਗੇ ਉਦੋਂ ਦੇ ਰਹਿ ਰਹੇ ਹਾਂ।
ਅੱਛਾ, ਰੇਲਵੇ ਦੇ ਉੱਚ ਅਧਿਕਾਰੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਬਸ ਇਹੀ ਅਪੀਲ ਕਰਦੇ ਹਾਂ ਵੀ ਸਾਨੂੰ ਰਾਹ ਦਿੱਤਾ ਜਾਵੇ, ਹਾਂਜੀ ਹਾਂ, ਬਸ।
ਵੀ ਗਲੀ ਦਿੱਤੀ ਜਾਵੇ।
ਬਾਕੀ ਮਿਹਨਤ ਕਰਕੇ ਆਪਦਾ ਗੁਜ਼ਾਰਾ ਅਸੀਂ ਕਰ ਲਾਂਗੇ, ਗਰੀਬ ਆਦਮੀ ਹਾਂ, ਬਸ ਮਿਹਨਤ ਤੁਹਾਡੇ ਅੱਗੇ।
ਆਓ ਜੀ, ਇੱਕ ਦੋ ਜਣੇ। ਹਾਂਜੀ ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਮੁਕੇਸ਼ ਗੌਰ ਹੈ ਜੀ।
ਮੁਕੇਸ਼ ਜੀ, ਜੇ ਗੱਲ ਕਰੀਏ ਅੱਜ ਕੋਈ ਰੇਲਵੇ ਅਧਿਕਾਰੀ ਆਏ ਸੀ, ਕੋਈ ਕੰਧ ਨੂੰ ਲੈ ਕੇ ਤੁਹਾਡਾ ਕੋਈ ਮਸਲਾ ਚੱਲ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਇਸ ਏਰੀਏ ਦੇ ਵਸਨੀਕ ਹਾਂ ਸਰ। ਸਾਡਾ ਮਸਲਾ ਇਹ ਹੈ ਵੀ ਸਾਡੇ ਘਰਾਂ ਦੇ ਰਸਤੇ ਜਿਹੜੇ ਲਾਈਨ ਵਾਲੀ ਸਾਈਡ ਹੈ, ਰੇਲਵੇ ਨੇ ਹੁਣ ਨਾ ਸਾਨੂੰ ਕੋਈ ਲਿਖਤੀ ਨੋਟਿਸ ਆਇਆ ਅੱਜ ਤੱਕ। 2-4 ਦਿਨ ਪਹਿਲਾਂ ਇੱਥੋਂ ਕਲੀ ਪਾ ਕੇ ਨਿਸ਼ਾਨ ਲਾਤਾ ਵੀ ਇੱਥੇ ਅਸੀਂ ਦੀਵਾਰ ਕਰ ਰਹੇ ਹਾਂ, ਤੇ ਨਿਸ਼ਾਨ ਹੈ ਜਿਹੜਾ ਸਾਡੇ ਦਰਵਾਜ਼ਿਆਂ ਦੇ ਨਾਲ ਲਗਾਤਾ, ਜਮਾ ਡਿਸਟੈਂਸ ਅੱਧੇ ਫੁੱਟ ਦਾ। ਅੱਜ ਉਹਨਾਂ ਦੇ ਠੇਕੇਦਾਰਾਂ ਦੇ ਬੰਦੇ ਆਏ ਆ ਰੇਲਵੇ ਦੇ, ਉਹ ਕਹਿੰਦੇ ਵੀ ਜੋ ਕਿਸੇ ਦਾ ਸਮਾਨ, ਕੋਈ ਮੰਜਾ, ਕੂਲਰ ਜੋ ਵੀ ਬਾਹਰ ਪਿਆ ਚੱਕ ਲਓ, ਅਸੀਂ ਨਿਉਂ ਪੱਟਣੀ ਸ਼ੁਰੂ ਕਰ ਰਹੇ ਹਾਂ, ਦੀਵਾਰ ਕੱਢਣੀ ਹੈ। ਜੇ ਸਰ ਦੀਵਾਰ ਨਿਕਲਦੀ ਹੈ ਤਾਂ ਸਾਡੇ ਤਾਂ ਰਸਤੇ ਬੰਦ ਹੋ ਜਾਣਗੇ, ਅਸੀਂ ਗਰੀਬ ਲੋਕ ਹਾਂ, ਬਾਹਰ ਕਿੱਧਰ ਦੀ ਆਵਾਂਗੇ ਘਰ ਚੋਂ, ਅੰਦਰ ਕਿੱਦਾਂ ਜਾਵਾਂਗੇ?
ਅੱਛਾ, ਕਿੰਨੇ ਟਾਈਮ ਤੋਂ ਰਹਿ ਰਹੇ ਹੋ ਇੱਥੇ?
ਅਸੀਂ ਇੱਥੇ 50 55 ਸਾਲ ਤੋਂ, ਸਾਡੀਆਂ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਬੀਤ ਗਈਆਂ ਇੱਥੇ।
ਅੱਛਾ, ਸਿੰਗਲਾ ਸਾਹਿਬ ਵੀ ਇੱਥੇ ਪਹੁੰਚੇ ਸੀਗੇ?
ਸਿੰਗਲਾ ਸਾਹਿਬ ਪਹੁੰਚੇ ਸੀ ਸਰ, ਅਸੀਂ ਆਪਦੇ ਦੁੱਖ ਉਹਨਾਂ ਨੂੰ ਦੱਸਿਆ। ਉਹਨਾਂ ਨੇ ਰੇਲਵੇ ਦੀ ਹਾਇਰ ਅਥਾਰਟੀ ਨਾਲ ਵੀ ਗੱਲ ਕੀਤੀ ਹੈ ਔਰ ਗੱਲ ਪ੍ਰੋਸੈਸ 'ਚ ਪਾਈ ਹੈ। ਉਹ ਸਿੰਗਲਾ ਸਾਹਿਬ ਸਾਨੂੰ ਵਿਸ਼ਵਾਸ ਦਵਾ ਕੇ ਗਏ ਹੈ ਵੀ ਮੈਂ ਤੁਹਾਡਾ ਜਿਹੜਾ ਇਹ ਉਜਾੜਾ ਨਹੀਂ ਹੋਣ ਦਿੰਦਾ ਗਰੀਬਾਂ ਦਾ, ਮੈਂ ਤੁਹਾਡਾ ਅੱਗੇ ਹਾਇਰ ਅਥਾਰਟੀ ਨਾਲ ਗੱਲ ਕਰਕੇ ਆਪਾਂ ਰਸਤੇ ਦੀ ਰਿਕੁਐਸਟ ਸਿੰਗਲਾ ਸਾਹਿਬ ਨੂੰ ਕੀਤੀ ਹੈ, ਉਹ ਅੱਗੇ ਪੁੱਟ ਅਪ ਕਰਕੇ ਸਾਨੂੰ ਵਿਸ਼ਵਾਸ ਦਵਾ ਕੇ ਗਏ ਵੀ ਅਸੀਂ ਤੁਹਾਡੇ ਇਸ ਮਸਲੇ ਦਾ ਹੱਲ ਕਰਵਾਵਾਂਗੇ।
ਅੱਛਾ, ਜੇ ਗੱਲ ਕਰੀਏ ਪੰਜਾਬ ਤੋਂ ਰੇਲ ਮਿਨਿਸਟਰ ਵੀ ਰਵਨੀਤ ਬਿੱਟੂ ਹੈਗੇ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਵੀ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਅਸੀਂ ਦੇਖੋ ਜਨਤਾ, ਇੱਕ ਲੀਡਰ ਸਾਡਾ ਬਾਪ ਹੁੰਦਾ ਜੀ। ਅਸੀਂ ਜਨਤਾ ਦੀ ਇਹੀ ਅਪੀਲ ਹੈ ਵੀ ਸਾਨੂੰ ਰਵਨੀਤ ਸਾਹਿਬ ਵੀ ਰਸਤਾ ਦੇ ਦੇਣ। ਬੇਨਤੀ ਹੈ ਸਾਨੂੰ ਵੀ ਸਾਨੂੰ ਗਰੀਬਾਂ ਦਾ ਉਜਾੜਾ ਨਾ ਹੋਵੇ, ਸਾਨੂੰ ਰਸਤਾ ਦਿੱਤਾ ਜਾਵੇ।
ਵੀ ਇੱਥੇ ਗਲੀ ਨਿਕਲੀ ਜਾਵੇ।
ਹਾਂ, ਗਲੀ ਰਸਤਾ ਛੱਡ ਦੇਣ ਜੀ, ਗਲੀ ਕੱਚੀ ਪੱਕੀ ਜਿਹੋ ਜੀ, ਅਸੀਂ ਆਪ ਉੱਥੋਂ ਦੀ ਟਾਈਮ ਪਾਸ ਕਰ ਲਾਂਗੇ। ਤੇ ਬਿੱਟੂ ਸਾਹਿਬ ਨੂੰ ਸਾਨੂੰ ਸਾਡੀ ਇਹੀ ਅਪੀਲ ਹੈ ਵੀ ਰਸਤਾ ਦੇਣ ਸਾਨੂੰ, ਦੀਵਾਰ ਆਪਦੀ ਕੱਢਣ ਜੀ, ਸਦਕੇ ਕੱਢ ਲੈਣ।
ਅੱਛਾ, ਕੋਈ ਅਧਿਕਾਰੀ ਹੁਣ ਆਏ ਤਾਂ ਨਹੀਂ ਕੋਈ ਕੰਧ ਖਿੱਚਣ?
ਨਹੀਂ, ਹੁਣ ਉਹਨਾਂ ਦੇ ਠੇਕੇਦਾਰਾਂ ਦੇ ਬੰਦੇ ਆਏ ਹੋਏ ਆ ਜੀ, ਮਸ਼ੀਨ ਆਈ ਸੀ, ਉਹ ਖੜੀ ਹੈ ਸਾਹਮਣੇ, ਅਸੀਂ ਰੋਕੀ ਹੈ ਮਸ਼ੀਨ। ਸਰੂਪ ਸਾਹਿਬ ਵੀ ਆਏ ਆ, ਸਰੂਪ ਸਾਹਿਬ ਨੇ ਆ ਕੇ ਉਹਨਾਂ ਦੀ ਹਾਇਰ ਅਥਾਰਟੀ ਨਾਲ ਗੱਲ ਕੀਤੀ ਹੈ। ਇੱਕ ਵਾਰੀ ਕੰਮ ਡਿਲੇ ਹੋਇਆ, ਹੁਣ ਹਾਇਰ ਅਥਾਰਟੀ ਅੱਗੇ ਪ੍ਰੋਸੈਸਿੰਗ ਦੀ ਗੱਲ ਚੱਲ ਰਹੀ ਹੈ ਜੀ। ਰਵਨੀਤ ਸਾਹਿਬ ਨੂੰ ਵੀ ਐਪਲੀਕੇਸ਼ਨ ਰეკਮੈਂਡ ਹੋ ਕੇ ਪਹੁੰਚ ਕਰ ਦਿੱਤੀ ਗਈ ਹੈ। ਉਹ ਅੱਗੇ ਜੋ ਡਿਸੀਜਨ ਆਉਂਦਾ ਹੈ, ਉਹਦੀ ਅਸੀਂ ਵੇਟ ਕਰ, ਅਸੀਂ ਇਹੀ ਚਾਹਾਂਗੇ ਵੀ ਸਾਨੂੰ ਰਸਤਾ ਦਿੱਤਾ ਜਾਵੇ, ਅਸੀਂ ਗਰੀਬ ਬੰਦੇ ਹਾਂ, ਸਾਡਾ ਉਜਾੜਾ ਨਾ ਹੋਵੇ ਜੀ।
ਠੀਕ।
ਬਸ ਸਾਡੀ ਇਹੀ ਮਿਹਨਤ ਹੈ।
ਇੱਕ ਮਿੰਟ ਜੀ, ਇੱਕ ਮਿੰਟ। ਓਕੇ। ਹਾਂਜੀ, ਕੀ ਨਾਮ ਕੀ ਹੈ ਜੀ?
ਸੀਤੋ।
ਹਾਂਜੀ, ਅੱਜ ਕੋਈ ਰੇਲਵੇ ਅਧਿਕਾਰੀ ਆਏ ਸੀ ਕੋਈ ਕੰਧ ਖਿੱਚਣ ਨੂੰ ਲੈ ਕੇ?
ਹਾਂਜੀ, ਕੰਧ ਖਿੱਚੀ ਜਾਂਦੇ ਹੈਗੇ, ਸਾਡੇ 12 ਅੱਗੇ ਦੀਵਾਰ ਹੈਗੀ ਸਾਡੀ, ਸਾਨੂੰ ਲੰਘਣ ਟੱਪਣ ਦਾ ਜਮਾ ਹੀ ਰਾਹ ਨਹੀਂ ਹੈਗਾ, ਪਰਲੇ ਪਾਸੇ ਸਾਡਾ ਗੇਟ ਵੀ ਨਹੀਂ ਹੈਗਾ। ਅਸੀਂ ਜਵਾਕਾਂ ਨੂੰ ਕਿਵੇਂ ਪੜ੍ਹਾਉਣ ਭੇਜਾਂਗੇ, ਅਸੀਂ ਕੰਮ ਕਿਵੇਂ ਲੱਗਾਂਗੇ? ਸਾਡਾ ਬਹੁਤ ਹੀ ਬੁਰਾ ਹਾਲ ਹੋਇਆ ਹੈਗਾ, ਕੀ ਕਰੀਏ?
ਅੱਛਾ, ਕੋਈ ਨੋਟਿਸ ਵੀ ਦਿੱਤਾ ਸੀ ਤੁਹਾਨੂੰ?
ਕੋਈ ਨੋਟਿਸ ਨਹੀਂ ਦਿੱਤਾ ਸੀ, ਬਸ 5-6 ਦਿਨ ਹੋ ਗਏ ਉਹਨਾਂ ਨੂੰ ਆਉਂਦੇ, ਬਸ ਐਵੇਂ ਕਹਿੰਦੇ ਬਈ ਕੰਧ ਕੱਢਣੀ ਹੈਗੀ, ਐਵੇਂ ਕਹੀ ਜਾਂਦੇ ਹੈਗੇ।
ਅੱਛਾ, ਕਿੰਨੇ ਟਾਈਮ ਤੋਂ ਰਹਿ ਰਹੇ ਹੋ ਤੁਸੀਂ ਇੱਥੇ?
ਬਹੁਤ ਸਾਲਾਂ ਤੋਂ ਰਹਿ ਜਾਂਦੇ ਹੈਗੇ। ਮੇਰੇ ਸੱਸ ਸਹੁਰਾ ਇੱਥੇ ਸੀ ਪਹਿਲਾਂ, ਉਹ ਵੀ ਮਰ ਗਏ ਹੈਗੇ ਤੇ ਹੁਣ ਅਸੀਂ ਰਹਿ ਰਹੇ ਹੈਗੇ। ਸਾਨੂੰ ਕਾਫੀ ਸਾਲ ਹੋ ਗਏ, 50 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ ਸਾਨੂੰ।
ਅੱਛਾ, ਰੇਲਵੇ ਦੇ ਉੱਚ ਅਧਿਕਾਰੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਬਸ ਸਾਡੀ ਇਹੀ ਮਿੰਨਤ ਹੈਗੀ, ਸਾਨੂੰ ਲੰਘਣ ਟੱਪਣ ਦਾ ਰਾਹ ਦੇ ਦਿਓ, ਬਸ ਇਹੀ ਹੈਗਾ ਸਾਡਾ, ਹੋਰ ਕੁਝ ਨਹੀਂ।
ਨਾਲ ਤੁਰ ਕੇ ਦੱਸ ਪਤਾ ਨਹੀਂ ਕੀ ਸਵਾਦ ਆਉਂਦਾ।
ਆ ਘਰ ਹੈਗਾ, ਇਹਨਾਂ ਨੂੰ ਇਹ ਰਸਤਾ ਨਹੀਂ ਹੈਗਾ।
ਉਹ ਦੇਖ ਲੈ, ਕਰ ਲਈ ਗੱਲ ਅਸੀਂ ਉਹਨਾਂ ਨਾਲ।
ਇਹ ਬੰਦ ਹੈਗਾ।
ਹੋਰ ਸਿੰਗਲਾ ਸਾਹਿਬ।
ਸਿਰਸਾ ਫਾਟਕ ਕੋਲੇ ਮੈਂ ਪਹੁੰਚਿਆ। ਸਿਰਸਾ ਜੋ ਲਾਈਨ ਹੈ, ਉਹਦੇ ਨਾਲ ਨਾਲ ਰੇਲਵੇ ਚਾਰ ਦੀਵਾਰੀ ਕਰਨੀ ਹੈ ਔਰ ਜੋ ਰੇਲਵੇ ਦੀ ਜਗ੍ਹਾ ਹੈ, ਜੇ ਉਹ ਆਪਣੀ ਪੂਰੀ ਥਾਂ ਕਰਦੇ ਹੈ ਤਾਂ ਉਹਦੇ ਨਾਲ ਲੋਕਾਂ ਦੇ ਦਰਵਾਜ਼ੇ ਬੰਦ ਹੁੰਦੇ ਆ ਔਰ ਬਹੁਤ ਗਰੀਬ ਪਰਿਵਾਰ ਇੱਥੇ ਰਹਿ ਰਹੇ ਆ ਔਰ ਦਰਵਾਜ਼ੇ ਬੰਦ ਹੋਣ ਨਾਲ ਮੈਂ ਕਹਿ ਸਕਦਾ ਕਿ ਇਹਨਾਂ ਲੋਕਾਂ ਤੋਂ ਨਾ ਸਹਿਣ ਵਾਲਾ ਜਿਹੜਾ ਹੈਗਾ ਨੁਕਸਾਨ ਹੋਊਗਾ। ਤਾਂ ਇਸ ਲਈ ਮੈਂ ਰੇਲਵੇ ਅਧਿਕਾਰੀਆਂ ਨਾਲ, ਉੱਚ ਅਧਿਕਾਰੀਆਂ ਨਾਲ ਗੱਲ ਕੀਤੀ ਹੈ, ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹਨਾਂ ਨੂੰ ਮਾਨਵੀ ਤੌਰ ਤੇ ਦੇਖੋ, ਕਾਨੂੰਨੀ ਤੌਰ ਤੇ ਨੋ ਡਾਊਟ ਕਿ ਰੇਲਵੇ ਸਹੀ ਹੈ, ਪਰ ਕਈ ਚੀਜ਼ਾਂ ਮਾਨਵੀ ਤੌਰ ਤੇ ਦੇਖਣ ਵਾਲੀਆਂ ਹੁੰਦੀਆਂ ਨੇ। ਮਾਨਵੀ ਪਹਿਲੂ ਲੈ ਕੇ ਇਹਨਾਂ ਨੂੰ ਕੁਝ ਰਸਤਾ ਛੱਡਿਆ ਜਾਵੇ ਤਾਂ ਕਿ ਇਹਨਾਂ ਦਾ ਜਿਹੜਾ ਹੈਗਾ ਇਹ ਬਰਬਾਦ ਹੋਣ ਤੋਂ ਬਚ ਸਕਣ। ਤਾਂ ਮੈਨੂੰ ਪੂਰਨ ਉਮੀਦ ਹੈ, ਅਧਿਕਾਰੀਆਂ ਨੇ ਭਰੋਸਾ ਦਵਾਇਆ ਕਿ ਅਸੀਂ ਇਹਦੇ ਤੇ ਵਿਚਾਰ ਕਰਾਂਗੇ।
ਸਰ, ਜੇ ਗੱਲ ਕਰੀਏ ਰਵਨੀਤ ਬਿੱਟੂ ਵੀ ਰੇਲ ਮੰਤਰਾਲਿਆ ਉਹਨਾਂ ਕੋਲੇ ਮਿਨਿਸਟਰੀ ਹੈਗੀ ਹੈ, ਉਹਨਾਂ ਨੂੰ ਵੀ ਅਪੀਲ ਕਰੋਗੇ?
ਮੈਂ ਉਹਨਾਂ ਤੱਕ ਸਾਡੇ ਰੇਲਵੇ ਦੇ Minister of State Railway Shri Sardar Ravneet Singh ji Bittu ਨੂੰ ਲਿਖਤੀ ਤੌਰ ਤੇ ਆਪਦੀ ਰਿਕਮੈਂਡੇਸ਼ਨ ਦੇ ਨਾਲ ਬੇਨਤੀ ਭੇਜੀ ਹੈ ਤੇ ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਇਹਨੂੰ ਜਿਹੜਾ ਹੈਗਾ ਇਹਦੇ ਵਿਚਾਰ ਕਰਕੇ ਜੋ ਵੀ ਪੋਸੀਬਲ ਹੋ ਸਕੇਗਾ ਕਰਾਂਗੇ।
ਅਸੀਂ ਕਿਹੜਾ ਦੱਬ ਰਹੇ ਹਾਂ ਜੀ?
ਸਰਕਾਰੀ ਜ਼ਮੀਨ ਹੈ, ਜੇ ਇੰਨੀ ਕੁ ਦੇ ਦੇਣਗੇ ਤਾਂ ਕੀ ਹੋ ਜਾਊਗਾ?
ਸਾਡੀ ਗੱਲ ਐਸਾ ਨਾਂਗਾ ਹੀ ਮੰਗਦੇ
ਕੀ ਹੋ ਜਾਊਗਾ? ਜੇ ਹੁਣ ਗਰੀਬ ਲੋਕ ਜਾਣ ਕਿੱਥੇ? ਇਹ ਤਾਂ ਮਾਨਵਤਾ ਨੂੰ ਪਤਾ ਵੀ ਵੱਡੀ ਸਮੱਸਿਆ ਖੜੀ ਕਰਤੀ ਜੀ ਸਾਨੂੰ।
ਸਾਡੀ ਤਾਂ ਰੋਟੀ ਨਹੀਂ ਬਣਦੀ ਪਈ, ਸਾਡਾ ਤਾਂ ਐਡਾ ਮੁਸ਼ਕਲ ਆ ਉਹ ਕਰ ਰੱਖਿਆ
ਉਹ
ਦਿਹਾੜੀਦਾਰ ਹੈ,
ਹੈਗਾ।
ਨਹੀਂ ਨਹੀਂ ਜੀ, ਕੋਈ ਸਾਰਾ ਮਸਲੇ ਹੱਲ ਹੋ ਜਾਂਦੇ ਆ, ਕੁਝ ਨਹੀਂ ਹੁੰਦਾ।
ਕਿੱਥੇ ਜਾਈਏ ਅਸੀਂ ਹੁਣ?
ਹੁਣ ਗੱਲ ਪਹੁੰਚ ਗਈ ਉੱਤੇ ਤੱਕ, ਹੁਣ ਆਹ ਚੱਲਣਗੀਆਂ ਖਬਰਾਂ।
ਹਾਂਜੀ।